ਸਤਨਾਮ ਸ੍ਰੀ ਵਾਹਿ ਤੂ ਸਾਹਿਬ ਜੀਓ ਸਲੋਕ ਬਹਲਾ ਤੀਜਾ ਮਾਇਆ ਰੇ ਜਿਨੇ ਸੱਚ ਦਾ ਨਾਮ ਚਿਤ ਲਾਇਆ ਮਾਇਆ ਭਮਤਾ মোহਣੀ ਜਿਨ ਵਿਣ ਤੰਤਾ ਜਗ ਖਾਇਆ ਆਇਆ ਤੰਦਾ ਕਰਤਿਆ ਦਿਹਪਲ ਜਨਮ ਗਵਾਇਆ ਸੁਖ ਦਾਤਾ ਮਨ ਨਾ ਵਸਾਇਆ ਨਾਨਕ ਨਾਮ ਤੇ ਨਾ ਕਉ ਪੂਰਹ ਮਨ ਮੁਖਾ ਸਾਧਨ ਪਾਇਆ ਜਿਉਂ ਕਸਤੂਰੀ ਮਿਰਖ ਨ ਜਾਣੈ ਪ੍ਰਮਦਾ ਪਰਮ ਕੋ ਲਾਇਆ ਅੰਮ੍ਰਿਤ ਤਾਜ ਵਿਖ ਸੰਗ੍ਰਹਿ ਕਰਤ ਆਪ ਖੁਆਇਆ ਅੰਦਰ ਬ੍ਰਹਮ ਦਿਖਾਇਆ ਤਨ ਮਨ ਸ਼ੀਤਲ ਹੋਇਆ ਰਸਨਾ ਹਰ ਸਾਧ ਆਇਆ ਸ਼ਬਦ ਹੀ ਨਾ ਉਪਜੈ ਇਹ ਸ਼ਬਦ ਸਰਬਜਗ ਬੋਰਨ ਵਰਤਾ ਜਨਮ ਗਵਾਇਆ ਅੰਮ੍ਰਿਤ ਏਕੋ ਸ਼ਬਦ ਹੈ ਨਾਮਿਤ ਗੁਰਮੁਖ ਪਾਇਆ ਪੌੜੀ ਸੋਹਾਰ ਪਰਖ ਅਕੰਮ ਹੈ ਜਸਤ ਕਾਹੋ ਚੰਦ ਕਿਉ ਧਿਆਈ ਐ ਨਰੰਕਾਰ ਨਰਜਨ ਹਰ ਆਗਮ ਤਿਆ ਕੁਣ ਕਹਿ ਲਈ ਐ ਜਿਵੇਂ ਆਪ 부ਜਾਏ ਆਪ ਸੋ ਵਰ ਮਾਰਗ ਪਾਈ ਐ ਗੁਰ ਪੂਰੈ ਮੈਂ ਖੱਲਿਆ ਗੁਰ ਸੇਵਾ ਪਾਈ ਐ ਬਾਣੀ ਜੀ ਦਾ ਖੱਦਸਾ ਬਾਣੀ ਜੀ ਕੀ ਭੰਦੇ